ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਤਿਲਕ ਜੰਝੂ ਰਾਖਾ ਪ੍ਰਭ ਤਾ ਕਾ, ਕੀਨੋ ਵੱਡੋ ਕਲੂ ਮੈਂ ਸਾਕਾ। ਸਾ ਧਨ ਹੇਤ ਇਤੀ ਜਿਨ ਕਰੀ, ਸੀਸ ਦੀਆ ਪਰ ਸੀ ਨਾ ਉਚਰੀ। ਧਰਮ ਹੇਤ ਸਾਕਾ ਜਿਨ ਕੀਆ, ਸਿਸੁ ਦੀਆ ਪਰ ਸਿਰ ਨਾ ਦੀਆ। ਨਾਟਕ ਚੇਟਕ ਕੀਏ ਕੁਕਾਜਾ, ਪ੍ਰਭ ਲੋਗਣ ਕੈ ਆਵਤ ਲਾਜਾ। ਨੌਵੇਂ ਪਾਤਸ਼ਾਹ ਹਿੰਦ ਦੀ ਚਾਦਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮੀਰੀ ਪੀਰੀ ਦੇ ਮਾਲਕ, ਦੇਗ ਤੇਗ ਦੇ ਧਣੀ ਤੇ ਮਾਤਾ ਨਾਨਕੀ ਜੀ ਦੇ ਘਰ 19 ਮੱਘਰ ਸੁਦੀ 2 ਸੰਮਤ 1678 ਬਿਕਰਮੀ ਐਤਵਾਰ ਵਿਸਾਖਾ ਨਛੱਤਰ ਵਿੱਚ ਡੇਢ ਪਹਿਰ ਰਾਤ ਰਹਿੰਦੀ ਅੰਮ੍ਰਿਤਸਰ ਬੈਕੁੰਠਪੁਰੀ ਵਿੱਚ ਸਤਿਗੁਰਾਂ ਨੇ ਅਵਤਾਰ ਧਾਰਨ ਕੀਤਾ। ਮਹਾਰਾਜ ਜੀ ਦਾ ਵਿਆਹ 15 ਆਸੂ ਸੁਦੀ ਪੰਚਮੀ ਨੂੰ ਸੰਨ 1666 ਬਿਕਰਮੀ ਨੂੰ ਕਰਤਾਰਪੁਰ ਵਿੱਚ ਸੁਭਿੱਖੀਏ ਖੱਤਰੀ ਲਾਲ ਚੰਦ ਦੀ ਬੇਟੀ ਸ੍ਰੀ ਗੂਜਰੀ ਜੀ ਨਾਲ ਹੋਇਆ। ਇਹਨਾਂ ਦੇ ਘਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਖਾਲਸਾ ਪੰਥ ਦੇ ਬਾਨੀ ਪ੍ਰਗਟ ਹੋਏ। ਸ੍ਰੀ ਗੁਰੂ ਤੇਗ ਬਹਾਦਰ ਜੀ ਛੋਟੇ ਹੁੰਦਿਆਂ ਤੋਂ ਬੜੇ ਦਇਆਵਾਨ ਅਰ ਦਾਨੀ ਸਨ। ਆਪਣੇ ਰੇਸ਼ਮ ਜਰੀ ਦੇ ਕੱਪੜੇ, ਜਵਾਹਰਾਤ, ਸੋਨੇ ਦੇ ਜੇਵਰ ਵੀ ਅਨਾਥਾਂ ਨੂੰ ਲਾਹ ਕੇ ਦੇ ਦਿੰਦੇ ਸਨ। ਭਾਵੇਂ ਇਹਨਾਂ ਦਾ ਵਿਆਹ ਛੋਟੀ ਅਵਸਥਾ ਵਿੱਚ ਹੋਇਆ ਸੀ, ਤਦ ਵੀ ਇਹਨਾਂ 44 ਬਰਸ ਦੀ ਉਮਰ ਹੋਣ ਤੱਕ ਬ੍ਰਹਮਚਰਜ ਹੀ ਰੱਖਿਆ ਸੀ। ਤਾਂ ਹੀ ਇਹਨਾਂ ਦੇ ਘਰ ਕੋਈ ਸੰਤਾਨ ਪਹਿਲਾਂ ਨਹੀਂ ਸੀ ਹੋਈ। ਹਰ ਵੇਲੇ ਪਰਮੇਸ਼ਰ ਦੇ ਚਰਨਾਂ 'ਚ ਪ੍ਰੀਤ ਰੱਖਦੇ ਸਨ। ਭਾਵੇਂ ਕੋਈ ਇਹਨਾਂ ਦੇ ਕੱਪੜੇ ਵੀ ਲੈ ਜਾਵੇ, ਪਰ ਇਹ ਕਿਸੇ ਨੂੰ ਕੁਝ ਨਹੀਂ ਸੀ ਕਹਿੰਦੇ। ਦਿਨ ਵੇਲੇ ਗੁਫਾ ਵਿੱਚ ਲੁਕੇ ਰਹਿੰਦੇ। ਸੇਵਕ ਪੰਜ ਪੰਜ ਵਾਰੀ ਪ੍ਰਸ਼ਾਦਾ ਅੱਗੇ ਰੱਖਦੇ, ਤਦ ਵੀ ਇਹ ਖਿਆਲ ਨਹੀਂ ਸਨ ਕਰਦੇ। ਸ਼ਰੀਕਾਂ ਦੇ ਵਾਦ ਵਿਵਾਦ ਪਿੱਛੇ ਧਨ ਦੌਲਤ ਛੱਡ ਕੇ ਕੀਰਤਪੁਰੋਂ ਬਕਾਲੇ ਨਾਮ ਪਿੰਡ ਵਿੱਚ, ਜੋ ਬਿਆਸਾ ਦੇ ਕਿਨਾਰੇ ਆ, ਉੱਥੇ ਆਣ ਕੇ ਰਹਿਣ ਲੱਗ ਪਏ। ਇੱਥੇ ਇਹਨਾਂ ਦਾ ਨਾਨਾ ਨਰੈਣ ਦਾਸ, ਇਹ ਬੜਾ ਸ਼ਾਹੂਕਾਰ ਸੀ, ਸੇਵਾ ਆਦਿ ਉਹੀ ਕਰਦਾ ਸੀ। ਇਹ ਬਿਮਾਰਾਂ ਦੁਖੀਆਂ ਦੀ ਪਾਲਣਾ ਕਰਦੇ ਹੋਏ ਆਪਣੇ ਹੱਥਾਂ ਨਾਲ ਦੁਖੀਆਂ ਦੀ ਟਹਿਲ ਕਰਕੇ ਅੰਨ ਬਸਤਰ ਦਿੰਦੇ, ਅਤੀ ਧੀਰਜਵਾਨ, ਸੰਤੋਖੀ ਅਰ ਤਿਆਗੀ ਸਨ। ਜਿਸ ਵੇਲੇ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਿੱਲੀ ਵਿੱਚ ਜੋਤੀ ਜੋਤ ਸਮਾਏ, ਉਸ ਵੇਲੇ ਉਹਨਾਂ ਨੇ ਬਚਨ ਕੀਤਾ ਸੀ ਕਿ ਬਾਬਾ ਬਕਾਲੇ, ਭਾਵ ਉਸ ਵੇਲੇ ਬਕਾਲੇ ਵਿੱਚ ਕੋਈ ਗੁਰੂ ਨਹੀਂ ਸੀ, ਪਰ ਤਦ ਵੀ ਧੀਰ ਮੱਲ, ਸੂਰਜ ਮੱਲ, ਪ੍ਰਿਥੀ ਚੰਦ ਦੀ ਔਲਾਦ ਦੇ ਸੋਢੀ ਇਹ ਮੰਜੀਆਂ ਡਾਹ ਕੇ ਬਕਾਲੇ ਵਿੱਚ ਗੁਰੂ ਬਣ ਕੇ ਆਣ ਬੈਠੇ ਸਨ। ਇਹ ਮੰਜੀਆਂ ਦੀ ਗਿਣਤੀ 22 ਸੀ, ਜਿਹੜੇ ਆਕੜ ਆਕੜ ਕੇ ਨਵੇਂ ਬਸਤਰ ਪਹਿਨ ਕੇ ਆਣ ਬੈਠੇ ਸਨ। ਸੰਗਤ ਦੀਆਂ ਮਨੋਕਾਮਨਾ ਪੂਰੀਆਂ ਕੌਣ ਕਰੇ, ਗੁਰੂ ਤਾਂ ਬਣ ਕੇ ਬੈਠ ਗਏ। ਇਹ ਤਾਂ ਲਾਲਚੀ ਬਣ ਕੇ ਲਾਲਚੀ ਮਸੰਦਾਂ ਨੂੰ ਪੇਟੇ ਪਾ ਕੇ ਆਪਣੀ ਵੱਲ ਖਿੱਚੀ ਜਾ ਰਹੇ ਸਨ। ਭਾਵੇਂ ਜਾਣਦੇ ਸਨ ਕਿ ਗੁਰੂ ਨਾਨਕ ਦੇਵ ਜੀ ਦੀ ਗੱਦੀ ਤੇ ਕੋਈ ਸੂਰਜ ਵਾਂਗੂ ਪ੍ਰਕਾਸ਼ ਕਰੇਗਾ। ਤਦ ਵੀ ਆਪੋ ਆਪਣੀ ਥਾਈਂ ਸਾਰੇ ਗੁਰੂ ਬਣੀ ਬੈਠੇ ਸਨ। ਸ੍ਰੀ ਗੁਰੂ ਤੇਗ ਬਹਾਦਰ ਜੀ ਆਪਣੇ ਸੁਭਾਅ ਅਨੁਸਾਰ ਅੰਦਰ ਹੀ ਬੈਠੇ ਰਹਿੰਦੇ ਸਨ। ਭਾਈ ਗੜ੍ਹੀਆ ਤੇ ਬਾਬਾ ਦਵਾਰਕਾ ਦਾਸ ਭੱਲੇ ਨੇ ਗੋਇੰਦਵਾਲ ਤੋਂ ਆ ਕੇ ਬੜਾ ਜ਼ੋਰ ਲਾਇਆ, ਪਰ ਇਹਨਾਂ ਨੇ ਇਕਾਂਤ ਹੀ ਰਹਿਣਾ ਚਾਹਿਆ। ਹੁਣ ਮਾਤਾ ਨਾਨਕੀ ਜੀ ਨੇ ਬਚਨ ਕੀਤਾ, ਤੁਸੀਂ ਗੱਦੀ ਪਰ ਸ਼ਰੀਕਾਂ ਦੀ ਤਰ੍ਹਾਂ ਬੈਠੋ, ਭੇਟਾ ਪੂਜਾ ਲਓ। ਤਾਂ ਗੁਰੂ ਨਾਨਕ ਸਾਹਿਬ ਜੀ ਬਚਨ ਕੀਤਾ, ਮਾਇਆ ਕਾਰਨ ਧਾਵਹੀ ਮੂਰਖ ਲੋਗ ਅਜਾਣ। ਕਹੋ ਨਾਨਕ ਬਿਨ ਹਰਿ ਭਜਨ ਬਿਰਥਾ ਜਨਮ ਸਰਾਨ। ਮਹਾਰਾਜ ਕਹਿੰਦੇ, ਹੇ ਮਾਤਾ ਜੀ, ਸੱਚ ਦਾ ਪਦਾਰਥ ਹਰੀ ਨਾਮ ਨੂੰ ਛੱਡ ਕੇ ਝੂਠੇ ਪਦਾਰਥਾਂ ਵਿੱਚੋਂ ਅਸਾਂ ਕੀ ਲੈਣਾ? ਸੇਠ ਮੱਖਣ ਸ਼ਾਹ ਲੁਬਾਣਾ ਗੁਰੂ ਦਾ ਬੜਾ ਸਿਦਕੀ ਸਿੱਖ ਸੀ। ਇਹ ਟਾਂਡਾ ਜ਼ਿਲ੍ਹਾ ਜਿਹਲਮ ਦਾ ਰਹਿਣ ਵਾਲਾ ਸੀ। ਇਹਦੇ ਕਈ ਹਜ਼ਾਰ ਬੈਲ, ਬੇੜੇ, ਜਹਾਜ਼ ਵੀ ਚੱਲਦੇ ਸਨ। ਇਹ ਬੜਾ ਵੱਡਾ ਸੁਦਾਗਰ ਸੀ। ਇੱਕ ਵਾਰੀ ਇਹਦਾ ਜਹਾਜ਼ ਬੜੀ ਤਿੱਖੀ ਹਵਾ ਨਾਲ ਬਰੇਤੇ 'ਚ ਜਾ ਲੱਗਾ। ਕਈ ਮਹੀਨੇ ਉੱਥੇ ਹੀ ਪਿਆ ਰਿਹਾ। ਇਹਨੇ ਗੁਰੂ ਨਾਨਕ ਦੇਵ ਜੀ ਦੀ ਗੱਦੀ ਦੀ ਮਨੌਤ ਕੀਤੀ, ਮਹਾਰਾਜ ਜੀ, ਜਿਹੜਾ ਰੁਪਈਆ ਬਚੇਗਾ ਉਹਦਾ ਚੌਥਾ ਹਿੱਸਾ ਗੁਰੂ ਜੀ ਦੀ ਭੇਟਾ ਕਰਾਂਗਾ, ਸੇਵਾ ਦੇ ਵਿੱਚ ਲਾਵਾਂਗਾ। ਮੇਰੇ ਤੇ ਕਿਰਪਾ ਕਰ ਦਿਓ, ਮੇਰਾ ਜਹਾਜ਼ ਜਿਹੜਾ ਉਹ ਬੰਨੇ ਲੱਗ ਜਾਏ, ਬਰੇਤੀ ਵਿੱਚੋਂ ਨਿਕਲ ਜਾਏ। ਜਦੋਂ ਅਰਦਾਸ ਕੀਤੀ ਸੱਚੇ ਦਿਲੋਂ, ਤਾਂ ਕੁਦਰਤ ਨਾਲ ਉਹਦੇ ਅਨੁਕੂਲ ਐਸੀ ਹਵਾ ਚੱਲੀ, ਸਮੁੰਦਰ ਦਾ ਚੜ੍ਹਾਅ ਹੋ ਗਿਆ, ਜਹਾਜ਼ ਜਲ ਉੱਤੇ ਤਰ ਆਇਆ। ਉਹਨੇ ਮਸਕਾ ਬੰਦਰ ਤੇ ਮਾਲ ਵੇਚ ਕੇ 2000 ਮੋਹਰ ਖੱਟੀ, 2000 ਮੋਹਰ ਦਾ ਫਾਇਦਾ ਹੋਇਆ। ਉਹਦੇ ਵਿੱਚੋਂ 500 ਮੋਹਰ ਗੁਰੂ ਜੀ ਦੀ ਭੇਟਾ ਕਰਨ ਵਾਸਤੇ ਦਿੱਲੀ ਆਇਆ। ਪਤਾ ਲੱਗਾ ਕਿ ਗੁਰੂ ਬਕਾਲੇ ਹੈ।
ਉਹਨੇ ਆ ਕੇ ਦੇਖਿਆ ਵੀ ਇੱਥੇ ਤਾਂ 22 ਗੁਰੂ ਫਕੀਰੀ ਭੇਸ ਵਿੱਚ ਮੰਜੀਆਂ ਡਾਹ ਕੇ ਬੈਠੇ ਹੋਏ ਨੇ, ਇੱਕ ਤੋਂ ਇੱਕ ਚੜ੍ਹਦਾ ਨਜ਼ਰ ਆਉਂਦਾ। ਇਸ ਲਈ ਮੱਖਣ ਸ਼ਾਹ ਨੇ ਪਿੰਡੋਂ ਬਾਹਰ ਤੰਬੂ ਲਾ ਕੇ ਡੇਰਾ ਕਰ ਦਿੱਤਾ। ਸਾਰੇ ਸੋਢੀਆਂ ਦੇ ਧਨੀ ਆਦਮੀ ਆਇਆ ਜਾਣ ਕੇ ਮਸੰਦਾਂ ਦੇ ਹੱਥ ਪ੍ਰਸ਼ਾਦ ਭੇਜ ਕੇ ਇੱਕ ਦੂਜੇ ਦੀ ਨਿੰਦਿਆ ਸ਼ੁਰੂ ਕਰਕੇ ਆਪਣੀ ਆਪਣੀ ਮਹਿਮਾ ਜਨਾਈ। ਇਹ ਸੁਣ ਕੇ ਮੱਖਣ ਸ਼ਾਹ ਬੜਾ ਵਿਆਕੁਲ ਹੋਇਆ, ਰੁਦਨ ਕਰਨ ਲੱਗਾ ਵੀ ਮੈਂ ਬੜਾ ਮੰਦਭਾਗੀ ਤੇ ਗੁਨਾਹਗਾਰ ਹਾਂ, ਜਿਹਨੂੰ ਦੂਰੋਂ ਚੱਲ ਕੇ ਆਇਆ ਵੀ ਸੱਚੇ ਗੁਰੂ ਦੇ ਦਰਸ਼ਨ ਨਾ ਹੋਣ। ਮੱਖਣ ਸ਼ਾਹ ਦੀ ਇਸਤਰੀ ਬੜੀ ਸਿਆਣੀ ਆ। ਇਹਨੇ ਆਪਣੇ ਪਤੀ ਨੂੰ ਵਿਆਕੁਲ ਦੇਖ ਕੇ ਬੇਨਤੀ ਕੀਤੀ, ਹੇ ਗੁਰੂ ਜੀ ਦੇ ਪਿਆਰਿਓ, ਆਪ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਤੇ ਭਰੋਸਾ ਰੱਖੋ। ਆਪਾਂ ਗੁਰੂ ਨਾਨਕ ਦੇਵ ਜੀ ਦੇ ਅੱਗੇ ਬੇਨਤੀ ਕੀਤੀ ਹੈ, ਉਹ ਆਪ ਹੀ ਸਾਨੂੰ ਦਰਸ਼ਨ ਦੇਣਗੇ, ਭਰੋਸਾ ਰੱਖੋ। ਜਿਨੇ ਥਲਾਂ ਵਿੱਚੋਂ ਜਲ ਵਹਾ ਕੇ ਸਾਡਾ ਬੇੜਾ ਪਾਰ ਕੀਤਾ, ਕੀ ਹੁਣ ਸਾਨੂੰ ਦਰਸ਼ਨ ਨਹੀਂ ਦੇਣਗੇ? ਆਪੇ ਪ੍ਰਗਟ ਹੋ ਕੇ ਦਰਸ਼ਨ ਦੇਣਗੇ, ਤੁਸੀਂ ਵਿਆਕੁਲ ਨਾ ਹੋ।
ਮਨ ਲੋਚਦਾ ਤਰਸਦੀਆਂ ਅੱਖੀਆਂ ਤੇਰਿਆਂ ਦੀਦਾਰਿਆਂ ਨੂੰ, ਮਨ ਲੋਚਦਾ ਤਰਸਦੀਆਂ ਅੱਖੀਆਂ ਤੇਰਿਆਂ ਦੀਦਾਰਿਆਂ ਨੂੰ, ਮੇਰੇ ਪਿਆਰੇ ਤੇਰਿਆਂ ਦੀਦਾਰਿਆਂ ਨੂੰ, ਮੇਰੇ ਸਾਹਿਬਾ ਤੇਰਿਆਂ ਦੀਦਾਰਿਆਂ ਨੂੰ, ਮਨ ਲੋਚਦਾ ਤਰਸਦੀਆਂ ਅੱਖੀਆਂ ਤੇਰਿਆਂ ਦੀਦਾਰਿਆਂ ਨੂੰ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਦਰਸ਼ਨ ਦੇਖ ਜੀਵਾਂ ਗੁਰ ਤੇਰਾ। ਪੂਰਨ ਕਰਮ ਹੋਏ ਪ੍ਰਭ ਮੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ, ਤੇਰਿਆਂ ਦੀਦਾਰਿਆਂ ਨੂੰ। ਮਨ ਲੋਚਦਾ ਤਰਸਦੀਆਂ ਅੱਖੀਆਂ, ਤੇਰਿਆਂ ਦੀਦਾਰਿਆਂ ਨੂੰ, ਤੇਰਿਆਂ ਦੀਦਾਰਿਆਂ ਨੂੰ, ਤੇਰਿਆਂ ਦੀਦਾਰਿਆਂ ਨੂੰ।
ਉਹ ਗੁਰੂ ਨਾਨਕ ਸਾਹਿਬ ਜੀ ਜਿਨ੍ਹਾਂ ਦੇ ਚਰਨਾਂ ਤੇ ਆਪਾਂ ਅਰਦਾਸ ਕੀਤੀ, ਉਹ ਦਰਸ਼ਨ ਵੀ ਦੇਣਗੇ। ਤੁਸੀਂ ਵਿਆਕੁਲ ਨਾ ਹੋ। ਮੱਖਣ ਸ਼ਾਹ ਲੁਬਾਣੇ ਦੀ ਇਸਤਰੀ ਨੇ ਮੱਖਣ ਸ਼ਾਹ ਨੂੰ ਹੌਸਲਾ ਦਿੱਤਾ। ਤੇ ਧਨੀ ਆਦਮੀ ਬੜੇ ਸਿਆਣੇ ਹੁੰਦੇ ਨੇ, ਉਹਨਾਂ ਸੋਚਿਆ ਕਿ ਗੁਰੂ ਸਾਹਿਬ ਸਰਬੱਗ ਨੇ, ਅੰਤਰਜਾਮੀ ਨੇ, ਇਸ ਲਈ ਸਾਰਿਆਂ ਦੇ ਅੱਗੇ ਦੋ ਦੋ ਮੋਹਰਾਂ ਰੱਖਦੇ ਆ ਤੇ ਜਿਹੜਾ ਸੱਚਾ ਗੁਰੂ ਹੋਵੇਗਾ ਆਪੇ ਸਾਥੋਂ ਆਪਦੀਆਂ ਮੋਹਰਾਂ ਮੰਗ ਲਏਗਾ। ਇਸ ਤਰ੍ਹਾਂ ਵਿਚਾਰ ਕੇ ਮੱਖਣ ਸ਼ਾਹ ਨੇ ਦੋ ਦੋ ਮੋਹਰਾਂ ਸਾਰਿਆਂ ਦੇ ਅੱਗੇ ਰੱਖੀਆਂ, ਮੱਥਾ ਟੇਕਿਆ। ਇਸ ਤਰ੍ਹਾਂ ਦੋ ਦੋ ਮੋਹਰਾਂ ਧੀਰਮੱਲ ਅੱਗੇ, ਪੰਜ ਮੋਹਰਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਭੇਟਾ ਕੀਤੀਆਂ। ਥੋੜ੍ਹਾ ਚਿਰ ਮਗਰੋਂ ਮੱਖਣ ਸ਼ਾਹ ਉੱਥੇ ਬੈਠਾ ਰਿਹਾ ਵੀ ਸ਼ਾਇਦ ਇਹ ਹੀ ਆਪਣੀ ਕਾਰ ਭੇਟਾ ਮੰਗ ਲਵੇ। ਜਦੋਂ ਅਮਾਨਤ ਮੰਗਣ ਵਾਲਾ ਕੋਈ ਸੱਚਾ ਗੁਰੂ ਨਾ ਲੱਭਾ, ਨੇਤਰ ਭਰ ਕੇ ਉਦਾਸ ਹੋ ਕੇ ਲੋਕਾਂ ਨੂੰ ਪੁੱਛਣ ਲੱਗਾ ਕਿ ਕੋਈ ਹੋਰ ਵੀ ਇੱਥੇ ਆ? ਤਾਂ ਇੱਕ ਮਾਈ ਨੇ ਉੱਤਰ ਦਿੱਤਾ, ਵੀਰਾ, ਗੱਦੀਆਂ ਵਾਲੇ ਤਾਂ ਇਹੋ ਹੀ ਨੇ, ਪਰ ਛੇਵੇਂ ਸਤਿਗੁਰ ਦੇ ਸੁਪੁੱਤਰ ਤੇਗ ਬਹਾਦਰ ਜੀ ਇੱਕ ਸੰਤ ਰਹਿੰਦੇ ਨੇ, ਉਹ ਕਿਸੇ ਨਾਲ ਗੱਲ ਨਹੀਂ ਕਰਦੇ, ਹਮੇਸ਼ਾ ਗੁਫਾ ਵਿੱਚ ਹੀ ਬੈਠੇ ਰਹਿੰਦੇ ਨੇ। ਜਦੋਂ ਜੀ ਕਰੇ ਜੰਗਲ ਵਿੱਚ ਚਲੇ ਜਾਂਦੇ। ਮਾਤਾ ਨਾਨਕੀ ਜੀ ਬਥੇਰਾ ਆਖਦੀ, ਤੁਸੀਂ ਗੱਦੀ ਲਾ ਕੇ ਬੈਠੋ, ਪਰ ਉਹ ਨਹੀਂ ਮੰਨਦੇ। ਮੱਖਣ ਸ਼ਾਹ ਨੂੰ ਇਹ ਗੱਲ ਸੁਣਦਿਆਂ ਹੀ ਦਿਲ ਵਿੱਚ ਪ੍ਰੇਮ ਵਧ ਗਿਆ। ਸਾਚ ਕਹੂੰ ਸੁਨ ਲੇਹੁ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇਸ ਤਰ੍ਹਾਂ ਜਿਵੇਂ ਬਬੀਹੇ ਨੂੰ ਜਲ ਮਿਲਣ ਦੀ ਆਸ ਹੋ ਗਈ ਹੋਵੇ, ਆਪਣੀ ਇਸਤਰੀ ਨਾਲ ਸ਼ੀਘਰ ਹੀ ਅੰਦਰ ਗਿਆ। ਅੱਗੇ ਗੁਰੂ ਸਾਹਿਬ ਜੀ ਇੱਕ ਕੋਠੇ ਵਿੱਚ ਪਰਮੇਸ਼ਰ 'ਚ ਲਿਵ ਲਾਈ ਬੈਠੇ ਸਨ। ਮੱਖਣ ਸ਼ਾਹ ਨੂੰ ਜਾਂਦਿਆਂ ਹੀ ਸ਼ਾਂਤ ਵਰਤ ਗਈ। ਦੋ ਮੋਹਰਾਂ ਅੱਗੇ ਰੱਖ ਕੇ ਮੱਥਾ ਟੇਕਿਆ। ਮੱਥਾ ਟੇਕ ਕੇ ਬੈਠ ਗਿਆ। ਗੁਰੂ ਜੀ ਆਂਦੇ, ਭਾਈ ਸਿੱਖਾ, ਗੁਰੂ ਧਨ ਦੇ ਭੁੱਖੇ ਨਹੀਂ, ਪਰ ਸਿੱਖਾਂ ਦਾ ਸੁਖਣ ਦੇ ਸਿਦਕ ਰਖਾਉਣ ਵਾਸਤੇ ਤੁਹਾਨੂੰ ਯਾਦ ਕਰਾਉਣਾ ਸਾਡਾ ਫਰਜ਼ ਹੈ। ਜਿੱਥੇ ਤੇਰੇ ਪਾਸ ਸਾਡੀ 500 ਮੋਹਰ ਅਮਾਨਤ ਹੈ, ਉੱਥੇ ਇਹ ਵੀ ਦੋ ਰੱਖ ਛੱਡੋ। ਮੱਖਣ ਸ਼ਾਹ ਨੂੰ ਸੁਣਦਿਆਂ ਹੀ ਬੜੀ ਖੁਸ਼ੀ ਹੋਈ। ਮਹਾਰਾਜ ਜੀ ਦੇ ਚਰਨ ਚੁੰਮੇ, ਬੇਨਤੀ ਕਰਨ ਲੱਗਾ, ਸੱਚੇ ਪਾਤਸ਼ਾਹ, ਆਪ ਪ੍ਰਗਟ ਹੋ ਕੇ ਸੰਗਤਾਂ ਦੀਆਂ ਭਾਵਨਾ ਪੂਰੀਆਂ ਕਰਕੇ ਤਾਰੋ। ਗੁਰੂ ਜੀ ਦੀ ਮਨਸ਼ਾ ਪ੍ਰਗਟ ਹੋਣ ਦੀ ਨਹੀਂ ਸੀ, ਪਰ ਇਸ ਕਰਕੇ ਗੁਰੂ ਜੀ ਨੇ ਬਚਨ ਕੀਤਾ ਕਿ ਜੋ ਸਾਨੂੰ ਪ੍ਰਗਟ ਕਰੇਗਾ, ਉਹਦਾ ਮੂੰਹ ਕਾਲਾ ਕਰਾਂਗੇ, ਖੋਤੇ ਤੇ ਚਾੜਾਂਗੇ। ਮੱਖਣ ਸ਼ਾਹ ਡੇਰੇ ਆ ਕੇ ਪਰਉਪਕਾਰ ਵਾਸਤੇ ਮੂੰਹ ਕਾਲਾ ਕਰਕੇ ਖੋਤੇ ਉੱਪਰ ਚੜ੍ਹ ਕੇ ਗੁਰੂ ਜੀ ਦੇ ਸਾਹਮਣੇ ਆਣ ਖਲੋਤਾ। ਗੁਰੂ ਜੀ ਦੇ ਸਿੱਖ ਦਾ ਸਿਦਕ ਵੇਖ ਕੇ ਨੇਤਰ ਭਰ ਆਏ, ਆਖਿਆ, ਨਿਹਾਲ ਸਿੱਖਾ ਨਿਹਾਲ, ਨਿਹਾਲ, ਨਿਹਾਲ। ਮੱਖਣ ਸ਼ਾਹ ਨੇ ਉਸੇ ਵੇਲੇ ਕੋਠੇ ਤੇ ਚੜ੍ਹ ਕੇ ਚਾਦਰ ਪਵਾਈ ਅਤੇ ਲੱਗਾ ਉੱਚੀ ਉੱਚੀ ਪੁਕਾਰਨ, ਭਲੀਏ ਸੰਗਤੇ ਗੁਰ ਲਾਧੋ, ਗੁਰ ਲਾਧੋ, ਗੁਰ ਲਾਧੋ। ਭੁੱਲੀਏ ਸੰਗਤੇ ਸੱਚਾ ਗੁਰ ਲਾਧੋ, ਗੁਰ ਲਾਧੋ, ਗੁਰ ਲਾਧੋ। ਜਦੋਂ ਮੱਖਣ ਸ਼ਾਹ ਲੁਬਾਣੇ ਨੇ ਕੋਠੇ ਤੇ ਚੜ੍ਹ ਕੇ ਉੱਚੀ ਉੱਚੀ ਆਖਿਆ ਤੇ ਬਚਨ ਸਿੱਖਾਂ ਦੇ ਕੰਨਾਂ ਵਿੱਚ ਪੈਂਦਿਆਂ ਹੀ ਸਾਰੀ ਸੰਗਤ ਦਾ ਹਜੂਮ ਜਿਹੜੀ ਗੁਰੂ ਦੇ ਦਰਸ਼ਨਾਂ ਵਾਸਤੇ ਤੜਫ ਰਹੀ ਸੀ, ਸਾਰੇ ਭੱਜੇ ਆਏ। ਚਰਨੀਂ ਢੱਠੇ, ਹੁਣ ਕੌਣ ਲੁਕਣ ਦੇਵੇ, ਚੰਦ ਦੇ ਵਾਂਗ ਸਾਰੇ ਇਰਦ ਗਿਰਦ ਹੋ ਗਏ। ਮੱਖਣ ਸ਼ਾਹ ਆਦਿਕ ਧਨੀ ਸਿੱਖਾਂ ਨੇ ਫਰਸ਼ ਗਿਰਾ ਕੇ, ਸਿੰਘਾਸਣ ਸਜਾ ਕੇ, ਗੁਰੂ ਜੀ ਨੂੰ ਇਸ਼ਨਾਨ ਕਰਾ ਕੇ ਪੁਸ਼ਾਕਾਂ ਪਹਿਨਾ ਕੇ 8 ਵਿਸਾਖ ਵਦੀ 13 ਸੰਮਤ 1721 ਬਿਕਰਮੀ ਨੂੰ ਸਿੰਘਾਸਣ ਤੇ ਬਿਠਾਤਾ। ਇਸ ਵੇਲੇ ਵੱਡੀ ਖੁਸ਼ੀ ਦੀ ਗੱਲ ਇਹ ਹੋਈ ਜੋ ਮਾਤਾ ਕਿਸ਼ਨ ਕੌਰ, ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੀ ਮਾਤਾ ਵੀ ਇਸੇ ਵਕਤ ਆ ਗਈ। ਉਹਨਾਂ ਨੇ ਨਾਲ 5 ਪੈਸੇ ਇੱਕ ਨਾਰੀਅਲ ਜੋ ਅੱਠਵੇਂ ਗੁਰੂ ਜੀ ਬਾਬੇ ਗੁਰਦਿੱਤੇ ਜੀ ਨੂੰ ਦਿੱਤਾ ਸੀ, ਬਾਬੇ ਬੁੱਢੇ ਜੀ ਦੀ ਬੰਸ ਦੇ ਸ਼੍ਰੋਮਣੀ ਭਾਈ ਗੁਰਦਿੱਤੇ ਜੀ ਨੇ ਅੱਗੇ ਧਰ ਕੇ ਚਾਰ ਪਰਕਰਮਾ ਕਰਕੇ ਮੱਥਾ ਟੇਕਿਆ। ਫਿਰ ਸਾਰੀ ਸੰਗਤ ਨੇ ਮੱਥਾ ਟੇਕਿਆ। ਫਿਰ ਮਾਤਾ ਨਾਨਕੀ ਜੀ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਬਖਸ਼ੇ ਹੋਏ ਸ਼ਾਸਤਰ ਬਸਤਰ, ਮੋਤੀਆਂ ਦੀ ਮਾਲਾ ਦਿੱਤੀ। ਜੋ ਗੁਰੂ ਹਰਗੋਬਿੰਦ ਸਾਹਿਬ ਜੀ ਇਹਨਾਂ ਨੂੰ ਵਰ ਦੇ ਗਏ ਸਨ, ਉਹ ਸਾਰੇ ਸੁਣਾਏ। 500 ਮੋਹਰ ਮੱਖਣ ਸ਼ਾਹ ਨੇ ਮੰਨਤ ਦੀ ਤੇ 125 ਰੁਪਈਏ ਦਾ ਕੜਾਹ ਪ੍ਰਸ਼ਾਦ ਗੁਰੂ ਜੀ ਦੇ ਅਰਪਣ ਕੀਤਾ। ਹੋਰ ਸੰਗਤਾਂ ਨੇ ਇੰਨੀ ਭੇਟਾ ਚੜ੍ਹਾਈ, ਦੌਲਤ ਦੇ ਅੰਬਾਰ ਲੱਗ ਗਏ। ਗੁਰੂ ਜੀ ਦੇ ਸਿੱਖਾਂ ਨੇ ਮਨ ਪ੍ਰਫੁੱਲਤ ਹੋ ਗਏ। ਬਣਾਉਟੀ ਗੁਰੂ ਸਾਰੇ ਭੱਜ ਗਏ। ਜਿਵੇਂ ਖੇਤ ਦੇ ਮਾਲਕ ਦੇ ਆਇਆਂ ਹਰਨ ਭੱਜ ਜਾਂਦੇ, ਸਭਨਾਂ ਸੋਢੀਆਂ ਨੇ ਆਪਣਾ ਲਟਾ ਪਟਾ ਚੁੱਕ ਕੇ ਕੂਚ ਕਰ ਦਿੱਤਾ। ਸਾਰੇ ਉੱਥੋਂ ਭੱਜ ਗਏ, ਸਾਰੀਆਂ ਸੰਗਤਾਂ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਉਚਾਰਨ ਕਰਦੀਆਂ, ਸਤਿਨਾਮ ਦਾ ਸਿਮਰਨ ਕਰਦੀਆਂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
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 ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਤੇ ਜਿਹੜੇ ਸਾਰੇ 22 ਮੰਜੀਆਂ ਡਾਹ ਕੇ ਗੁਰੂ ਬਣ ਬੈਠੇ ਸਨ, ਸਾਰੇ ਭੱਜ ਗਏ। ਭਾਵੇਂ ਸੋਢੀ ਧੀਰ ਮੱਲ ਸੋਢੀਆਂ ਦੀ ਤਰ੍ਹਾਂ ਡੇਰਾ ਡੰਡਾ ਚੁੱਕ ਕੇ ਤੁਰ ਪਿਆ ਸੀ, ਪਰ ਉਹਦੇ ਖੋਟੀ ਮੱਤ ਵਾਲੇ ਸ਼ੀਏ ਮਸੰਦ ਨੇ ਸਿਖਾਇਆ ਕਿ ਅਸੀਂ ਸਭ ਪਦਾਰਥ ਜੋ ਕੱਲ੍ਹ ਲੱਖਾਂ ਰੁਪਈਆਂ ਦੇ ਕਰੀਬ ਚੜ੍ਹਿਆ, ਗੁਰੂ ਤੇਗ ਬਹਾਦਰ ਜੀ ਨੂੰ ਮਾਰ ਕੇ ਲੈ ਆਵਾਂਗੇ। ਵਿਚਾਰ ਕੇ ਧੀਰ ਮੱਲ ਲੁਟੇਰਿਆਂ ਦੇ ਨਾਲ ਮਿਲ ਗਿਆ। ਸਾਰਾ ਮਾਲ ਅਸਬਾਬ ਲੁੱਟ ਲਿਆ। ਗੁਰੂ ਜੀ ਨੂੰ ਪਦਾਰਥਾਂ ਦੀ ਕੋਈ ਇੱਛਾ ਹੀ ਨਹੀਂ ਸੀ, ਇਸ ਕਰਕੇ ਚੁੱਪ ਰਹੇ। ਫਿਰ ਧੀਰ ਮੱਲ ਦੇ ਮਸੰਦ ਸ਼ੀਏ ਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਪਰ ਬੰਦੂਕ ਚਲਾਈ, ਗੋਲੀ ਕੋਲੋਂ ਦੀ ਲੰਘ ਗਈ, ਪਰ ਧੀਰ ਮੱਲ ਮਾਲ ਲੁੱਟ ਕੇ ਭੱਜ ਗਿਆ। ਗੁਰੂ ਜੀ ਦੀ ਤਾਂ ਕਿਸੇ ਨੂੰ ਕੌੜਾ ਬਚਨ ਕਹਿਣ ਦੀ ਕੋਈ ਸਲਾਹ ਨਹੀਂ ਸੀ, ਪਰ ਗੁਰੂ ਕੇ ਸਿੱਖਾਂ ਨੇ ਧੀਰ ਮੱਲ ਦੀ ਚੰਗੀ ਭੁਗਤ ਸਵਾਰੀ, ਸਭ ਕੁਝ ਮੋੜ ਕੇ ਲੈ ਆਏ। ਸਗੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵੀ ਨਾਲ ਹੀ ਲੈ ਆਂਦਾ, ਪਰ ਗੁਰੂ ਜੀ ਨੇ ਸੁਣ ਕੇ ਸਾਰੀਆਂ ਚੀਜ਼ਾਂ ਮੁੜਵਾ ਕੇ ਧੀਰ ਮੱਲ ਨੂੰ ਭੇਜ ਦਿੱਤੀਆਂ। ਬਕਾਲੇ ਵਿੱਚ ਬੜੀ ਰੌਣਕ ਲੱਗੀ ਰਹੇ, ਸੰਗਤਾਂ ਆ ਕੇ ਮਨ ਭਾਉਂਦੇ ਫਲ ਪਾਉਣ ਲੱਗੀਆਂ। ਬੋਲਣਾ ਜੀ ਸਤਿਨਾਮ ਸ੍ਰੀ ਵਾਹਿਗੁਰੂ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਜੋ ਸਮੁੱਚੀ ਇਲਾਕਾਈ ਦੇ ਵਿੱਚ ਮਨਾਇਆ ਜਾ ਰਿਹਾ। ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦਿਆਂ ਸੰਗਤਾਂ ਨੂੰ ਮਹਾਰਾਜ ਜੀ ਦਾ ਗੁਰ ਇਤਿਹਾਸ ਗੁਰੂ ਮੱਤ ਦੇ ਅਨੁਸਾਰ ਸੁਣਾ ਕੇ ਨਿਹਾਲ ਕਰਨ ਦਾ ਯਤਨ ਕਰਾਂਗੇ। ਹੋਈਆਂ ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।